ਦੁੱਧ ਦਾ ਲੰਗਰ ਚੱਲ ਰਿਹਾ, ਦੁੱਧ ਨੂੰ ਪੱਤੀ ਲਾਈ ਵੀ ਨੌਜਵਾਨਾਂ ਨੇ। ਦੁੱਧ ਦੇ ਲੰਗਰ ਸਵੇਰ ਤੋਂ ਚੱਲ ਰਿਹਾ, ਦੁੱਧ ਬਹੁਤ ਹੈ ਸਾਡੇ ਕੋਲ। ਉਹ ਵਾਹਿਗੁਰੂ ਭਲੀ ਕਰੇ ਜੀ। ਤੇ ਖਾਲਸਾ ਫੌਜਾਂ ਗੱਜਦੀਆਂ ਵੱਜਦੀਆਂ ਧੌਂਸਿਆਂ ਨਗਾਰਿਆਂ ਦੇ ਨਾਲ ਬੁੱਢਾ ਦਲ ਦੀ ਅਗਵਾਈ 'ਚ ਸਾਰੀਆਂ ਜਥੇਬੰਦੀਆਂ, ਤਰਨਾ ਦਲ, ਮਿਸ਼ਲ ਝੀਲ ਦਾ ਤਰਨਾ ਦਲ ਜੀ, ਇਹ ਜਿੰਨਾ ਵੀ ਇਹ ਸਾਰਾ ਖਾਲਸਾ ਗੱਜ ਵੱਜ ਕੇ ਜਾ ਰਿਹਾ। ਬਾਬਾ ਜੀ ਆ ਜਾਓ, ਆ ਜਾਓ। ਫਤਿਹ ਜੀ ਮਹਾਰਾਜ। ਕੋਈ ਨਹੀਂ, ਕੋਈ ਨਹੀਂ, ਮਾਲਾ ਨਿਕਲਿਆ ਉੱਥੇ ਕਰਨਾ। ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ। ਸੰਗਤ ਜੀ, ਤੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਮਾਮਲਾ ਨਿਕਲਿਆ ਮਿਸਲ ਸ਼ਹੀਦ ਦਾ ਤਰਨਾ ਦਲ, ਬੁੱਢਾ ਦਲ, ਬਾਬਾ ਬਿਧੀ ਚੰਦ ਸੁਰ ਸਿੰਘ ਵਾਲੇ, ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ, ਬਾਬਾ ਜੋਗਾ ਸਿੰਘ ਜੀ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੀਆਂ ਅਕਾਲੀ ਫੌਜਾਂ ਗੁਰੂ ਦੀਆਂ ਇਹ ਕਰ ਰਹੀਆਂ ਅਗਵਾਈ ਪੰਥ ਦੀ। ਸੋ ਸਤਿਗੁਰ ਕਿਰਪਾ ਕਰੇ। ਜਿਸ ਤਰ੍ਹਾਂ ਬਾਕੀ ਸ਼੍ਰੋਮਣੀ ਕਮੇਟੀ ਹੈ ਜਿਹੜੀ ਇਹ ਸਾਰੀ ਸੇਵਾ ਸਾਂਭ ਰਹੀ ਹੈ, ਨਾਲ ਨਾਲ ਸਾਰਾ ਪੰਥ ਇੱਥੇ ਇਕੱਠਾ ਹੋਇਆ, ਮਾਮਲਾ ਜਿਹੜਾ ਇਕੱਠਾ ਹੋ ਕੇ ਕੱਢਦੇ ਆ ਸਾਰੇ ਜਥੇਬੰਦੀਆਂ। ਸਤਿਗੁਰ ਕਿਰਪਾ ਕਰੇ, ਰਹਿਮਤ ਕਰੇ। ਇਹ ਅਤੇ ਗੁਰੂ ਕੇ ਲਾਡਲੀਆਂ ਫੌਜਾਂ ਗੱਜਦੀਆਂ ਵੱਜਦੀਆਂ ਰਹਿਣ। ਅਕਾਲੀ ਫੌਜਾਂ ਇਹ ਅਕਾਲ ਪੁਰਖ ਦੀ ਦਰਗਾਹ ਤੇ ਚੱਲਦੀਆਂ ਏ।
ਆਜੋ ਸੰਗਤ ਜੀ, ਚਾਹ ਦੇ ਲੰਗਰ ਵੀ ਚੱਲ ਰਹੇ ਆ। ਆਪਣੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਸੰਗਤ ਬੈਠੀ ਉਹਨਾਂ ਦਾ ਵੀ ਖਿਆਲ ਰੱਖੋ ਨਾਲ ਨਾਲ। ਉੱਧਰ ਪਾਣੀ ਵਾਲੇ ਸਿੰਘ ਵੀ ਤਕੜੇ।